ਜਿੰਦਾਬਾਦ ਇਹ ਵਿਕਾਸ ਦੀ ਜੇਤਾ ਸਰਦਾਰ ਮੋਹਨ ਸਿੰਘ ਸੰਧੂ ਜੀ ਨੇ ਜਿਹੜੇ ਪਛਰੇ 15 ਸਾਲ ਵਿਕਾਸ ਦੇ ਕੰਮ ਕੀਤੇ ਸੀ ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਮ ਨਾਲ ਜਾਣਿਆ ਜਾਂਦਾ ਜਿਨ੍ਹਾਂ ਨੇ ਹਨੇਰੀਆਂ ਲਿਆਤੀਆਂ ਵਿਕਾਸ ਦੀਆਂ ਲੋਕਾਂ ਨੂੰ ਕਸਬੇ ਤੋਂ ਇੱਕ ਜਿਹੜਾ ਜ਼ਿਲ੍ਹੇ ਨੂੰ ਸ਼ਹਿਰ ਬਣਾਤਾ ਸੀ ਅੱਜ ਉਸ ਚੀਜ਼ ਤੇ ਮੋੜ ਲਾਇਆ ਇਸ ਤਰ੍ਹਾਂ ਦਾ ਲੱਗਦਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਵਿਕਾਸ ਆ ਕਿਹੜੇ ਕਿਹੜੇ ਕੰਮ ਬਣੇ ਬਹੁਤ ਵੱਡੇ ਜਿਹੜੇ ਕੰਮ ਆ ਉਹਨਾਂ ਨੇ ਅੱਜ ਹੀ ਉਤਨਾ ਹੀ ਸੀਐਮ ਸਾਹਿਬ ਨੇ ਜਿਹੜਾ ਫਾਈਓਵਰ ਜਨਰਲ ਤੇ ਬਹੁਤ ਵੱਡੀ ਪ੍ਰੋਬਲਮ ਆ ਲੋਕਾਂ 'ਨੂੰ ਲੱਖਾਂ ਲੋਕ ਪ੍ਰਭਾਵਿਤ ਹੋ ਰਹੇ ਆ ਉਹ ਕੰਮ ਹਰਮੀਤ ਸਿੰਘ ਸੰਧੂ ਜੀ ਆਉਂਦੇ ਉਹਨਾਂ ਕੋਲ ਕਿਹਾ ਵੀ ਇਹ ਜਿਹੜਾ ਕੰਮ ਆ ਜਿਹੜਾ ਪਹਿਲਾਂ ਉਹ ਕਰਵਾਓ ਇਸ ਕਰਕੇ ਜਿਹੜਾ ਆਉਂਦੇ ਹੀ ਉਹਨਾਂ ਦਾ ਧਿਆਨ ਜਿਹੜਾ ਵਿਕਾਸ ਵਾਲਾ ਤੇ ਉਹ ਵਿਕਾਸ ਕਰਾ ਰਹੇ ਹੈ। ਕਾਂਗਰਸ ਨੇ ਦਾਅਵੇ ਕਰਦੀ ਸੀ ਉਹਨਾਂ ਦਾ ਕੀ ਤੁਹਾਡੇ ਸਾਹਮਣੇ ਮੈਨੂੰ ਤਾਂ ਦੱਸਣ ਦੀ ਲੋੜ ਨਹੀਂ ਲੋਕਾਂ ਨੇ ਦਿਖਾਤਾ ਲੋਕਾਂ ਨੇ ਸਰਦਾਰ ਮੀਤ ਸਿੰਘ ਸੰਧੂ ਜੀ ਨੂੰ ਆਪਣਾ ਜਿਹੜਾ ਪਿਆਰ ਦਿੱਤਾ ਵਾ ਇਹ ਸਰਦਾਰ ਮੀਤ ਸਿੰਘ ਸੰਧੂ ਜੀ ਦੀ ਲੋਕਾਂ ਦੀ ਜਿੱਤ ਹੈ ਕਿਉਂਕਿ ਲੋਕੀ ਡਿਵੈਲਪਮੈਂਟ ਚਾਹੁੰਦੇ ਆ ਤੇ ਆਪਣੀ ਸ਼ਾਂਤੀ ਚਾਹੁੰਦੇ ਆ। ਜਿਹੜਾ ਇਹ ਜਿਹੜਾ ੱੱਕੇ ਮੁਕਤੀ ਲੋਕਾਂ ਦੇ ਜਿਹੜੇ ਆ ਲਾਰੀਆਂ ਤੁਹਾਨੂੰ ਫਰੋਤੀਆਂ ਫਰੋਤੀਆਂ ਉਹ ਤੋਂ निजात ਚਾਹੁੰਦੇ ਆ ਉਹ ਸਰਦਾਰ ਮਹੀਤ ਸਿੰਘ ਸੰਧੂ ਜਿੰਦਾ ਹੈ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਵੀ ਇਹ ਜਿਹੜਾ ਸਰਦਾਰ ਮਹੀਤ ਸਿੰਘ ਸੰਧੂ ਇਹਦਾ ਕੰਮ ਕਰ ਸਕਦਾ ਹੈ ਜਿੰਦਾਬਾਦ ਉਹ ਗੜੀਓ ਜਿੰਦਾਬਾਦ ਅਸੀਂ ਪਾਰਟੀ ਅੱਜ ਵੀ ਜਦੋਂ ਜਿਹੜੀ ਦੁਬਾਰਾ ਕਰਨ ਲਈ ਪਿਆਰ ਇਹ ਵਿਕਾਸ ਦੀ ਜੇਤਾ ਸਰਦਾਰ ਮੋਹਨ ਸਿੰਘ ਸੰਧੂ ਜੀ ਨੇ ਜਿਹੜੇ ਪਛਰੇ 15 ਸਾਲ ਵਿਕਾਸ ਦੇ ਕੰਮ ਕੀਤੇ ਸੀ ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਮ ਨਾਲ ਜਾਣਿਆ ਜਾਂਦਾ ਜਿਨ੍ਹਾਂ ਨੇ ਹਨੇਰੀਆਂ ਲਿਆਤੀਆਂ ਵਿਕਾਸ ਦੀਆਂ ਲੋਕਾਂ ਨੂੰ ਕਸਬੇ ਤੋਂ ਇੱਕ ਜਿਹੜਾ ਜ਼ਿਲ੍ਹੇ ਨੂੰ ਸ਼ਹਿਰ ਬਣਾਤਾ ਸੀ ਅੱਜ ਉਸ ਚੀਜ਼ ਤੇ ਉਹਨਾਂ ਨੇ ਮੋਹਰ ਲਾਈ ਜਿਸ ਤਰ੍ਹਾਂ ਦਾ ਲੱਗਦਾ ਆਉਣ ਵਾਲੇ ਸਮੇਂ ਦਾ ਜਿਹੜਾ ਵਿਕਾਸ ਆ ਕਿਹੜੇ-ਕਿਹੜੇ ਕੰਮ ਬਹੁਤ ਵੱਡੇ ਜਿਹੜੇ ਕੰਮ ਆ ਉਹਨਾਂ ਨੇ ਅੱਜ ਹੀ ਉਤਨਾ ਹੀ ਸੀਐਮ ਸਾਹਿਬ ਨੇ ਜਿਹੜਾ ਫਾਈਓਵਰ ਜਨਾਲ ਉਰ ਤੇ ਬਹੁਤ ਵੱਡੀ ਪ੍ਰੋਬਲਮ ਆ ਲੋਕਾਂ 'ਨੂੰ ਲੱਖਾਂ ਲੋਕ ਪ੍ਰਭਾਵਿਤ ਹੋ ਰਹੇ ਆ ਉਹ ਕੰਮ ਹਰਮਿੰਦਰ ਸਿੰਘ ਸੰਧੂ ਜੀ ਨੇ ਆਉਂਦੇ ਉਹਨਾਂ ਕੋਲ ਕਿਹਾ ਵੀ ਇਹ ਜਿਹੜਾ ਕੰਮ ਆ ਜਿਹੜਾ ਪਹਿਲਾਂ ਉਹ ਕਰਵਾਓ ਪ੍ਰੇਸ਼ ਕਰਕੇ ਜਿਹੜਾ ਆਉਂਦੇ ਹੀ ਉਹਨਾਂ ਦਾ ਧਿਆਨ ਜਿਹੜਾ ਵਿਕਾਸ ਵਾਲਾ ਤੇ ਉਹ ਵਿਕਾਸ ਕਰਾ ਰਹੇ ਹੈ। ਆਵਾਜ਼ ਤੇ ਕਾਂਗਰਸ ਨੇ ਦਾਅਵੇ ਕਰਦੀ ਸੀ ਉਹਨਾਂ ਦਾ ਕੀ ਤੁਹਾਡੇ ਸਾਹਮਣੇ ਆ ਮੈਨੂੰ ਤਾਂ ਦੱਸਣ ਦੀ ਲੋੜ ਨਹੀਂ ਲੋਕਾਂ ਨੇ ਦਿਖਾਤਾ ਲੋਕਾਂ ਨੇ ਸਰਦਾਰ ਮੀਤ ਸਿੰਘ ਸੰਧੂ ਜੀ ਨੂੰ ਆਪਣਾ ਜਿਹੜਾ ਪਿਆਰ ਦਿੱਤਾ ਵਾ ਇਹ ਸਰਦਾਰ ਮੀਤ ਸਿੰਘ ਸੰਧੂ ਜੀ ਦੀ ਲੋਕਾਂ ਦੀ ਜਿੱਤ ਹੈ ਕਿਉਂਕਿ ਲੋਕੀ ਡਿਵੈਲਪਮੈਂਟ ਚਾਹੁੰਦੇ ਆ ਤੇ ਆਪਣੀ ਸ਼ਾਂਤੀ ਚਾਹੁੰਦੇ ਆ। ਜਿਹੜਾ ਇਹ ਜਿਹੜਾ ੱੱਕੇ ਮੁੱਕੀ ਲੋਕਾਂ ਦੇ ਜਿਹੜੇ ਆ ਜਲਾ ਰੀਆਂ ਤੁਹਾਨੂੰ ਫਰੋਤੀਆਂ ਫਰੋਤੀਆਂ ਉਹ ਤੋਂ ਨਜਾਤ ਚਾਹੁੰਦੇ ਆ ਉਹ ਸਰਦਾਰ ਮਹੀਤ ਸਿੰਘ ਸੰਧੂ ਜਿੰਦਾ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਵੀ ਇਹ ਜਿਹੜਾ ਸਰਦਾਰ ਮਹੀਤ ਸਿੰਘ ਸੰਧੂ ਇਹਦਾ ਕੰਮ ਕਰ ਸਕਦਾ ਉਹ ਗੜੀਓ ਜਿੰਦਾਬਾਦ ਇਹ ਵਿਕਾਸ ਦੀ ਜੇਤਾ ਸਰਦਾਰ ਮੋਹਨ ਸਿੰਘ ਸੰਧੂ ਜੀ ਨੇ ਜਿਹੜੇ ਪਛਰੇ 15 ਸਾਲ ਵਿਕਾਸ ਦੇ ਕੰਮ ਕੀਤੇ ਸੀ ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਂ ਨਾਲ ਜਾਣਿਆ ਜਾਂਦਾ ਜਿਨ੍ਹਾਂ ਨੇ ਹਨੇਰੀਆਂ ਲਿਆਤੀਆਂ ਵਿਕਾਸ ਦੀਆਂ ਲੋਕਾਂ ਨੂੰ ਕਸਬੇ ਤੋਂ ਇੱਕ ਜਿਹੜਾ ਜ਼ਿਲ੍ਹੇ ਨੂੰ ਸ਼ਹਿਰ ਬਣਾਤਾ ਸੀ ਅੱਜ ਉਸ ਚੀਜ਼ ਤੇ ਮੋੜ ਲਾਇਆ ਇਸ ਤਰ੍ਹਾਂ ਦਾ ਲੱਗਦਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਵਿਕਾਸ ਆ ਕਿਹੜੇ ਕਿਹੜੇ ਕੰਮ ਬਣੇ ਬਹੁਤ ਵੱਡੇ ਜਿਹੜੇ ਕੰਮ ਆ ਉਹਨਾਂ ਨੇ ਅੱਜ ਹੀ ਉਤਨਾ ਹੀ ਸੀਐਮ ਸਾਹਿਬ ਨੇ ਜਿਹੜਾ ਫਾਈਓਵਰ ਜਨਰਲ ਉੱਤੇ ਬਹੁਤ ਵੱਡੀ ਪ੍ਰੋਬਲਮ ਆ ਲੋਕਾਂ 'ਨੂੰ ਲੱਖਾਂ ਲੋਕ ਪ੍ਰਭਾਵਿਤ ਹੋ ਰਹੇ ਆ ਉਹ ਕੰਮ ਹਰਮੀਤ ਸਿੰਘ ਸੰਧੂ ਜੀ ਆਉਂਦੇ ਉਹਨਾਂ ਕੋਲ ਕਿਹਾ ਵੀ ਇਹ ਜਿਹੜਾ ਕੰਮ ਆ ਜਿਹੜਾ ਪਹਿਲਾਂ ਉਹ ਕਰਵਾਓ ਇਸ ਕਰਕੇ ਜਿਹੜਾ ਆਉਂਦੇ ਹੀ ਉਹਨਾਂ ਦਾ ਧਿਆਨ ਜਿਹੜਾ ਵਿਕਾਸ ਵਾਲਾ ਤੇ ਉਹ ਵਿਕਾਸ ਕਰਾ ਰਹੇ ਆ। ਤੁਹਾਡੇ ਸਾਹਮਣੇ ਆ ਮੈਨੂੰ ਤਾਂ ਦੱਸਣ ਦੀ ਲੋੜ ਨਹੀਂ ਇਹ ਲੋਕਾਂ ਨੇ ਦਿਖਾਤਾ ਲੋਕਾਂ ਨੇ ਸਰਦਾਰ ਮੀਤ ਸਿੰਘ ਸੰਧੂ ਜੀ ਨੂੰ ਆਪਣਾ ਜਿਹੜਾ ਪਿਆਰ ਦਿੱਤਾ ਵਾ ਇਹ ਸਰਦਾਰ ਮੀਤ ਸਿੰਘ ਸੰਧੂ ਜੀ ਦੀ ਲੋਕਾਂ ਦੀ ਜਿੱਤ ਹੈ ਕਿਉਂਕਿ ਲੋਕੀ ਡਿਵੈਲਪਮੈਂਟ ਚਾਹੁੰਦੇ ਆ ਤੇ ਆਪਣੀ ਸ਼ਾਂਤੀ ਚਾਹੁੰਦੇ ਆ ਜਿਹੜਾ ਇਹ ਜਿਹੜਾ ੱੱਕੇ ਮੁਕਤੀ ਲੋਕਾਂ ਦੇ ਜਿਹੜੇ ਲਾ ਰਹੀਆਂ ਤੁਹਾਨੂੰ ਫਰੋਤੀਆਂ ਫਰੋਤੀਆਂ ਉਹ ਤੋਂ ਨਜਾਤ ਚਾਹੁੰਦੇ ਆ। ਉਹ ਸਰਦਾਰ ਮਹੀ ਸਿੰਘ ਸੰਧੂ ਜਿੰਦਾ ਉਹਨਾਂ ਨੇ ਵੀ ਸ਼ਹਾਜ ਪ੍ਰਗਟ ਕੀਤਾ ਵੀ ਇਹ ਜਿਹੜਾ ਸਰਦਾਰ ਮਹੀ ਸਿੰਘ ਸੰਧੂ ਇਹਦਾ ਕੰਮ ਕਰ ਸਕਦਾ